ਪੱਤਾ ਪੁੱਤਾ ਵਧੀਆ ਕਰਦੀ।
ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi।
ਚੱਲ ਠੀਕ, ਚੰਗਾ, ਮੈਂ ਫਿਰ ਗੱਲ ਕਰ।
ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ ਉਗਰਾਹਾਂ ਪਿੰਡ ਤੋਂ। ਆਪਣਾ ਪਿੰਡ ਆ ਦੋਸਤੋ ਖੁਦ ਦਾ ਹੀ ਇਹ ਉਗਰਾਹਾਂ ਪਿੰਡ ਦੋਸਤੋ, ਜ਼ਿਲ੍ਹੇ ਸੰਗਰੂਰ 'ਚ ਰਹਿ ਜਾਂਦਾ ਹੈ। ਸੁਨਾਮ ਸ਼ਹਿਰ ਤੋਂ ਤਕਰੀਬਨ 9 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਸੁਨਾਮ ਤੋਂ ਜਿਹੜਾ ਰੋਡ ਦੋਸਤੋ ਬਰੇਟਾ ਮੰਡੀ ਨੂੰ ਜਾਂਦਾ, ਪਿੰਡਾਂ ਵਿੱਚ ਦੀ ਹੋ ਕੇ ਉਹ ਰੋਡ ਦੇ ਉੱਤੇ ਰਹਿ ਜਾਂਦਾ ਹੈ। ਇੱਕ ਵਾਰ ਝੋਟੀ ਦਾ ਥਣ ਹਵਾਨਾ ਤੇ ਮੂੰਹ ਮੱਥਾ ਦਿਖਾ ਦੇਣਾ ਦੋਸਤੋ, ਬਾਕੀ ਅਗਲੀ ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ ਤੇ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਲਾ ਦਾਂਗੇ। ਜਿਹਨੂੰ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਮੂੰਹ ਮੱਥਾ ਦੇਖ ਲਓ ਦੋਸਤੋ, ਖੁੱਲ੍ਹਾ ਜ਼ਰੂਰ ਹੈ ਸਿੰਗ, ਪਰ ਉੱਪਰ ਜਾ ਕੇ ਮੁੜਿਆ ਹੋਇਆ ਕੁੰਡਾ ਸਿੰਗ ਹੈ। ਬਿਲਕੁਲ ਠੰਡੀ ਸੀਲ ਝੋਟੀ ਹੈ ਦੋਸਤੋ, ਸੂਣ ਦੀ ਤਿਆਰੀ 'ਚ ਹੈ, ਕੱਢਦੀ ਹੈ 5-7 ਦਿਨ। ਥਣ ਹਵਾਨਾ ਇੱਧਰ ਤੋਂ ਦਿਖਾ ਦੇਣਾ, ਮੁੱਠੀ ਦੀ ਚਵਾਈ ਵਾਲੇ ਵਧੀਆ ਥਣ ਲੱਗੇ ਨੇ, ਚਾਰੋਂ ਥਣ ਨਿਖੜਵੇਂ ਨੇ, ਗੈਪ ਪੂਰਾ ਥਣਾਂ 'ਚ, ਅਗਲੇ ਤੋਂ ਪਿਛਲੇ 'ਚ, ਪਿਛਲਿਆਂ ਤੋਂ ਪਿਛਲਿਆਂ 'ਚ ਦੋਸਤੋ। ਇੱਧਰ ਦੀ ਦਿਖਾ ਦੇਣਾ ਮੈਂ ਤੇ ਬਾਕੀ ਅਗਲੀ ਗੱਲਬਾਤ ਤੁਹਾਡੀ ਬਾਈ ਜੀ ਨਾਲ ਕਰਾ ਦਿੰਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਬਾਈ ਕੀ ਹੈ?
ਸਤਿ ਸ੍ਰੀ ਅਕਾਲ ਬਾਈ। ਕੁਲਦੀਪ ਸਿੰਘ ਜੀ, ਪਿੰਡ ਉਗਰਾਹਾਂ ਜੀ।
ਕੁਲਦੀਪ ਸਿੰਘ। ਪਿੰਡ ਬਾਈ? ਉਗਰਾਹਾਂ। ਇਹ ਝੋਟੀ ਕਿੰਨਵੇਂ ਸੂਏ ਸੂੰਦੀ ਆ?
ਇਹ ਵੀ ਚੌਥੇ ਸੂਏ ਜੀ।
ਚੌਥੇ ਸੂਏ। ਕਿੰਨੇ ਕੁ ਦਿਨ ਕੱਢਦੀ ਆ?
ਇਹ 8 ਕੁ ਦਿਨ ਜੀ।
8-10 ਦਿਨ।
ਹਾਂਜੀ।
ਤੀਜੇ ਸੂਏ ਕਿੰਨਾ ਕੁ ਦੁੱਧ ਕੱਢਿਆ?
16 ਲੀਟਰ ਬਈ, 16 ਪਲੱਸ।
ਆਪਣੇ ਘਰ ਦੀ ਝੋਟੀ ਆ?
ਘਰ ਦੀ ਆ ਬਈ, ਜਮ ਪਹਿਲਾਂ ਨਾ ਘਰੇਲੂ ਬੰਦੇ ਆ ਬਈ, ਕੋਈ ਵਪਾਰ।
ਵਪਾਰ ਦਾ ਹੀ ਕੰਮ ਕਰਦੇ ਹੋ ਜਾਂ ਨਾਰਮਲੀ? ਅੱਛਾ, ਨਾਰਮਲੀ ਡੰਗਰ ਰੱਖਦੇ ਹੋ, ਇੱਕ ਅੱਧਾ ਵੱਧ ਜਾਂਦਾ ਤਾਂ ਸੇਲ ਕਰ ਦਿੰਦੇ।
ਹਾਂਜੀ ਹਾਂ, ਵੇਚ ਦਿੰਦੇ ਆ, ਨਹੀਂ ਘਰ ਦੀ।
ਅੱਛਾ, ਇਹਦਾ ਰੇਟ ਬਾਈ ਫੋਨ 'ਤੇ ਹੀ ਕਰੋਗੇ?
ਰੇਟ ਬਈ ਫੋਨ ਤੇ। ਹਾਂਜੀ ਹਾਂਜੀ, ਜਮਾਂ ਲੈਣ ਦੇਣੀ ਜਾਂ ਮੈਂ ਜੋਖ ਕੇ ਵੀ ਕਿਹਨੇ ਲੈਣਾ ਹੁਣ ਵੀ ਦੇਵਾਂ ਜੋਖ ਕੇ 16 ਲੀਟਰ ਸੂਏ ਤੋਂ ਬਾਅਦ।
ਜੈਨੂਅਨ ਰੇਟ ਹੀ ਕਰੋਗੇ ਬਿਲਕੁਲ? ਅੱਛਾ, 16 ਕਿੱਲੋ ਕੱਢਿਆ ਤੀਜੇ ਸੂਏ। ਅੱਛਾ ਜੀ, ਠੀਕ ਹੈ ਜੀ,
ਹਾਂ, ਪਹਿਲਾਂ ਵੀ ਨਹੀਂ, ਸੂਣ ਤੋਂ ਬਾਅਦ ਜੋਖ ਕੇ ਦੇਵਾਂ।
ਠੀਕ ਹੈ। ਨੰਬਰ ਬੋਲ ਦੇ ਬਾਈ ਆਪਣਾ।
ਨੰਬਰ 82 649 0978, 82 649 0978।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਝੋਟੀ ਨੂੰ ਖੋਲ ਕੇ ਦਿਖਾ ਦੇ ਬਾਈ, ਡਰਦੀ ਤਾਂ ਨਹੀਂ?
ਨਾ ਬਈ ਕੋਈ
ਦੋਸਤੋ ਮੂੰਹ ਮੱਥਾ ਦੇਖ ਲਓ, ਕੁੰਡੇ ਸਿੰਗਾਂ 'ਚ ਹੈ, ਚੌਥੇ ਸੂਏ ਸੂੰਦੀ ਆ। ਬਾਈ ਨੇ ਬਿਲਕੁਲ ਸਹੀ ਜਾਣਕਾਰੀ ਦਿੱਤੀ ਹੈ ਝੋਟੀ ਬਾਰੇ। ਤੀਜੇ ਸੂਏ ਦਾ ਬਾਈ ਕਹਿੰਦਾ 16 ਕੁ ਕਿੱਲੋ ਦਾ ਰਿਕਾਰਡ ਹੈ ਇਹਦਾ। ਇਸ ਟਾਈਮ ਕੱਚੀ ਹੈ, ਹਾਲੇ 8 ਤੋਂ 10 ਦਿਨ ਲੈਂਦੀ ਹੈ। ਬਾਕੀ ਜਿਹਨੂੰ ਝੋਟੀ ਪਸੰਦ ਆਊਗੀ, ਨੰਬਰ ਮੈਂ ਬਾਈ ਦਾ ਲਾ ਦੂੰਗਾ ਸਕਰੀਨ 'ਤੇ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ ਦੋਸਤੋ। 16 ਕਿੱਲੋ ਦਾ ਰਿਕਾਰਡ ਦੱਸਿਆ ਤੀਜੇ ਸੂਏ ਦਾ ਬਾਈ ਕਹਿੰਦਾ। ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਲੱਗਦੀ ਆ ਦੁੱਧ 'ਚ ਤਾਂ ਬਾਈ ਨਾਲ ਸਾਈ ਕਰ ਲੇ ਬਾਈ, ਉਸ ਤੋਂ ਬਾਅਦ ਸਵਾ ਕੇ ਝੋਟੀ ਦੁੱਧ ਤਲਾ ਕੇ ਦੇ ਦੂਗਾ। ਇੱਕ ਵਾਰ ਨੇੜ ਤੋਂ ਫਿਰ ਦਿਖਾ ਦੇਣਾ ਥਣ ਹਵਾਨਾ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗੇ ਨੇ, ਗੈਪ ਤੇ ਲੱਗੇ ਨੇ, ਸੋਹਣੇ ਥਣ ਲੱਗੇ ਨੇ ਚਾਰੇ।
ਦਰਮਿਆਨੇ ਕੱਦ ਕਾਠ 'ਚ ਹੈ ਦੋਸਤੋ, ਚੌੜੇ ਢਾਂਚੇ 'ਚ ਹੈ, ਵਧੀਆ ਜਾਨ ਵਾਲੀ ਝੋਟੀ ਹੈ, ਕਿਸੇ ਪੱਖ ਤੋਂ ਕੋਈ ਕਮੀ ਨਜ਼ਰ ਨਹੀਂ ਆ ਰਹੀ। ਤੇ ਬਾਕੀ ਬਾਈ ਕਹਿੰਦਾ ਜਿਹਨੇ ਸਾਈ ਕਰਕੇ 16 ਕਿੱਲੋ ਦੁੱਧ ਜੋਖ ਕੇ ਲਿਜਾਣੀ ਹੈ, ਉਹਦਾ ਰੇਟ ਥੋੜ੍ਹਾ ਜਿਹਾ ਅੱਜ ਦੇ ਰੇਟ ਨਾਲੋਂ ਅਲੱਗ ਹੋਊਗਾ, ਉਹ ਬਾਈ ਚਵਾ ਵੀ ਦੇਊਗਾ। ਤੇ ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ, ਬਾਈ ਨੂੰ ਫੋਨ ਤੇ ਗੱਲ ਕਰਕੇ ਰੇਟ ਕਨਫਰਮ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ, ਬਾਕੀ ਤੁਸੀਂ ਨੇੜੇ ਆ ਕੇ ਆਪਣੀ ਤਸੱਲੀ ਕਰਕੇ ਜਾਨਵਰ ਖਰੀਦਣਾ ਹੁੰਦਾ। ਐਡਰੈਸ ਬਾਈ ਨੇ ਸਾਰਾ ਦੱਸਤਾ ਵੀਡੀਓ 'ਚ, ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਖਰੀਦ ਲਿਓ। ਇੱਕ ਵਾਰੀ ਮੂੰਹ ਮੱਥਾ ਫਿਰ ਤੋਂ ਦਿਖਾ ਦੇਣਾ, ਥਣ ਹਵਾਨਾ ਦਿਖਾ ਦੇਣਾ। 10 ਦਿਨਾਂ ਦੀ ਦੋਸਤੋ ਕੱਚੀ ਹੈ, ਇਸ ਗੱਲ ਦਾ ਧਿਆਨ ਰੱਖਿਓ। ਚਾਰੋਂ ਥਣ ਨਿਖੜਵੇਂ ਲੱਗੇ ਨੇ, ਪੂਰੇ ਗੈਪ 'ਚ ਲੱਗੇ ਨੇ। ਆਹ ਦੋਸਤੋ ਮਿਲਕ ਵੇਨ ਜਾ ਰਹੀ ਹੈ, ਨੇੜੇ ਤੋਂ ਤੁਸੀਂ ਦੇਖ ਸਕਦੇ ਹੋ, ਪੂਰੀ ਮੋਟੀ ਹੈ ਰੱਸੇ ਵਰਗੀ। ਤੇ ਹਵਾਨੇ ਦੇ ਉੱਤੇ ਨਾੜਾਂ ਵੀ ਉੱਭਰੀਆਂ ਹੋਈਆਂ ਨੇ ਦੋਸਤੋ। ਦੁੱਧ ਵਾਲੀ ਝੋਟੀ ਹੈ ਦੋਸਤੋ, ਦਰਮਿਆਨੇ ਕੱਦ ਕਾਠ 'ਚ ਹੈ। ਬਾਕੀ ਨੇੜੇ ਆ ਕੇ ਆਪਣੀ ਤਸੱਲੀ ਕਰਕੇ ਲੈ ਲਿਓ। ਵੀਡੀਓ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।